ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਨਵੇਂ ਵਲੌਗ 'ਚ ਨਵੀਂ ਦਿਨ ਦੀ ਸ਼ੁਰੂਆਤ ਕਰੀ ਆ ਜੀ। ਸ਼੍ਰੀਨਗਰ ਤੋਂ ਆਪਾਂ ਨਿਕਲ ਗਏ ਆ ਜੀ, ਆਪਾਂ ਗੋਬਿੰਦ ਘਾਟ ਵੱਲ ਨੂੰ ਚੱਲੇ ਆ ਜੀ ਤੇ ਹੇਮਕੁੰਟ ਸਾਹਿਬ ਜੀ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਜੀ। ਰਸਤੇ ਦੇ ਵਿੱਚ ਵੀਡੀਓ ਨਾਲ ਦੀ ਨਾਲ ਤੁਹਾਨੂੰ ਸਾਰੀ ਅਪਡੇਟ ਕਰ ਰਹੇ ਆ ਜੀ। ਦੋਸਤੋ, ਜਿਨ੍ਹਾਂ ਨੇ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ, ਚੈਨਲ ਨੂੰ ਜ਼ਰੂਰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਹੇਮਕੁੰਟ ਸਾਹਿਬ ਜੀ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ। ਸੰਗਤਾਂ ਲਈਓ ਦੇਖੋ, ਰਸਤੇ ਵਿੱਚ ਲੰਗਰ ਦੀ ਸੇਵਾ ਲੱਗੀ ਹੋਈ ਆ ਜੀ ਤੇ ਯਾਤਰੀ ਰੁਕ ਰਹੇ ਨੇ। ਸਵੇਰ ਦਾ ਟਾਈਮ ਆ ਜੀ, ਸਾਢੇ ਸੱਤ ਵਜੇ ਆ ਸਵੇਰ ਦੇ ਤੇ ਟੈਂਪਰੇਚਰ ਉਰੇ ਦਾ ਹੈਗਾ ਜੀ ਅਠਾਰਾਂ ਡਿਗਰੀ, ਠੰਡਾ ਪੂਰਾ ਮੌਸਮ ਆ ਜੀ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਵਿਊ ਆ ਰਿਹਾ ਜੀ ਇੱਧਰਲੇ ਪਾਸਿਓਂ। ਬਹੁਤ ਉੱਚੇ ਉੱਚੇ ਪਹਾੜ ਨੇ ਇੱਧਰਲੇ ਪਾਸੇ, ਦੇਖ ਸਕਦੇ ਹੋ। ਪੂਰਾ ਹਰਾ ਭਰਾ ਹੋਇਆ ਪਿਆ ਜੀ, ਪੂਰੇ ਦਰਖਤ ਲੱਗੇ ਨੇ ਪਹਾੜਾਂ ਦੇ ਉੱਪਰ ਵੱਡੇ ਵੱਡੇ। ਯਾਤਰੀ ਸਵੇਰੇ ਨਿਕਲ ਗਏ ਨੇ ਯਾਤਰਾ ਲਈ ਜੀ ਗੱਡੀਆਂ 'ਚ ਦੇਖੋ। ਲਓ ਜੀ ਦੋਸਤੋ, ਰਾਸਤੇ 'ਚ ਵਿਸ਼ਾਲ ਭੰਡਾਰਾ ਲੱਗਿਆ ਜੀ, ਦਸਵਾਂ ਇਹਨਾਂ ਦਾ ਭੰਡਾਰਾ ਲਾਇਆ ਇਹਨਾਂ ਨੇ। ਲੰਗਰ ਲੱਗਿਆ ਹੋਇਆ ਜੀ, ਭੋਲੇਨਾਥ ਦੇ ਨਾਮ ਦਾ ਲੰਗਰ ਲਾਇਆ ਜੀ। ਤੇ ਚਾਹ ਛਕ ਲਈਏ ਦੋਸਤੋ ਆਪਾਂ। ਹੇਮਕੁੰਟ ਸਾਹਿਬ ਜੀ ਯਾਤਰੀ ਜਿੰਨੇ ਵੀ ਜਾਂਦੇ ਆ, ਕੇਦਾਰਨਾਥ, ਬਦਰੀਨਾਥ, ਚਾਰ ਧਾਮ ਇੱਧਰ ਆਉਂਦੇ ਆ ਜੀ ਤੇ ਸਾਰਿਆਂ ਲਈ ਇਹ ਲੰਗਰ ਲਗਾਇਆ ਗਿਆ ਜੀ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਵੀ ਚਾਹ ਦਾ ਲੰਗਰ ਛਕਦੇ ਆ ਜੀ ਵੀਰ ਉਹਨਾਂ ਕੋਲੋਂ ਜੀ। ਦੋਸਤੋ, ਇੱਕ ਗੁਰਦੁਆਰਾ ਸਾਹਿਬ ਨਗਰਾਸੂ ਦੇ ਵਿੱਚ ਗੁਰਦੁਆਰਾ ਦਮਦਮਾ ਸਾਹਿਬ ਹੈਗਾ ਜੀ। ਰਸਤੇ ਦੇ ਵਿੱਚ ਕੋਈ ਵੀ ਸੰਗਤ ਆਉਂਦੀ ਆ ਤਾਂ ਇਸ ਗੁਰਦੁਆਰੇ ਦੇ ਵਿੱਚ ਵੀ ਤੁਸੀਂ ਰੁਕ ਸਕਦੇ ਹੋ। ਸ਼੍ਰੀਨਗਰ ਤੋਂ ਬਾਅਦ ਇਹ ਰਸਤੇ ਦੇ ਵਿੱਚ ਗੁਰਦੁਆਰਾ ਦਮਦਮਾ ਸਾਹਿਬ ਆਉਂਦਾ ਹੈ ਜੀ ਨਗਰਾਸੂ ਦੇ ਵਿੱਚ। ਤੁਸੀਂ ਇਸ ਜਗ੍ਹਾ ਦੇ ਉੱਪਰ ਵੀ ਰੁਕ ਸਕਦੇ ਹੋ ਜੀ, ਆਰਾਮ ਕਰ ਸਕਦੇ ਹੋ। ਤੇ ਹੁਣ ਅਸੀਂ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਮੱਥਾ ਟੇਕ ਕੇ ਅੱਗੇ ਨੂੰ ਰਵਾਨਾ ਹੁੰਨੇ ਆ ਜੀ ਗੋਬਿੰਦ ਘਾਟ ਵੱਲ ਨੂੰ। ਰਸਤੇ ਦੇ ਵਿੱਚ ਨਾਲ ਦੀ ਨਾਲ ਆਪਾਂ ਤੁਹਾਨੂੰ ਸਾਰੀ ਵੀਡੀਓ ਅਪਡੇਟ ਕਰਦੇ ਰਵਾਂਗੇ ਜੀ। ਤੁਸੀਂ ਦਰਸ਼ਨ ਕਰ ਸਕਦੇ ਹੋ, ਮੇਰੇ ਪਿੱਛੇ ਜੋ ਗੁਰਦੁਆਰਾ ਸਾਹਿਬ ਹੈ, ਇਹ ਦਮਦਮਾ ਸਾਹਿਬ ਬਣਿਆ ਹੋਇਆ ਜੀ ਰਸਤੇ ਦੇ ਵਿੱਚ ਜੀ। ਦੋਸਤੋ ਯਾਰ, ਰਾਹ ਦੇ ਵਿੱਚ ਆ ਦੇਖੋ, ਇੱਕ ਦੀਵਾਰਾਂ ਦੇ ਉੱਪਰ ਬਹੁਤ ਵਧੀਆ ਕਲਾਕਾਰੀ ਕਰੀ ਹੋਈ ਆ। ਸਮਝਾਇਆ ਗਿਆ ਕਿ ਸਾਫ਼ ਸਫਾਈ ਦਾ ਪੂਰਾ ਧਿਆਨ ਰੱਖੋ ਜੀ ਵਾਤਾਵਰਨ ਦਾ। ਬਹੁਤ ਵਧੀਆ ਕਲਾਕਾਰੀ ਕਰੀ ਹੋਈ ਆ, ਰਾਹ ਦੇ ਵਿੱਚ ਪੇਂਟਿੰਗਾਂ ਬਣਾਈਆਂ ਇਹ ਥਾਂ ਥਾਂ ਦੇ ਉੱਪਰ ਜੀ। ਤੁਸੀਂ ਦੇਖ ਸਕਦੇ ਹੋ ਵੀ ਕਲਾਕਾਰਾਂ ਨੇ ਕਿੰਨੀ ਵਧੀਆ ਪੇਂਟਿੰਗਾਂ ਇਸ ਜਗ੍ਹਾ ਦੇ ਉੱਪਰ ਬਣਾਈਆਂ ਨੇ ਜੀ। ਇਧਰਲੇ ਪਾਸੇ ਦੇਖੋ, ਪਾਣੀ ਪੂਰਾ ਐਨ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਜੀ। ਸਾਹਮਣੇ ਤੁਸੀਂ ਦੇਖ ਸਕਦੇ ਹੋ ਪਾਣੀ ਦੀ ਆਵਾਜ਼ ਬਹੁਤ ਜ਼ਿਆਦਾ ਉਰੇ। ਤੇ ਆਹ ਰਸਤਾ ਜਿਹੜਾ ਆਪਾਂ ਇਹ ਰਸਤੇ ਰਾਹੀਂ ਜਾਣਾ ਜੀ ਆਪਾਂ ਹੇਮਕੁੰਟ ਸਾਹਿਬ ਨੂੰ।
ਹਾਂਜੀ ਵੀਰੇ, ਰਾਸਤੇ 'ਚ ਰੁਕੇ ਸੀਗੇ ਜੀ। ਪੰਜਾਬ, ਹਰਿਆਣਾ ਤੇ ਉੱਤਰਾਖੰਡ ਦੀ ਸਾਰੀ ਸੰਗਤ ਮਿਲ ਕੇ ਜੀ ਲੰਗਰ ਲੱਗਿਆ ਜੀ, ਅਰਦਾਸ ਕਰ ਰਹੇ ਨੇ ਬਾਬਾ ਜੀ। ਸ਼੍ਰੀ ਗੁਰੂ ਅਰਜਨ ਦੇਵ ਜੀ ਸੇਵਾ ਸੁਸਾਇਟੀ ਵਾਲਿਆਂ ਨੇ ਇਹ ਲੰਗਰ ਲਗਾਇਆ ਜੀ। ਤੇ ਦੇਖੋ ਜੀ, ਰੂਹ ਅਫਜ਼ਾ ਦੀਆਂ ਬੋਤਲਾਂ ਆਈਆਂ ਪਈਆਂ ਨੇ, ਰੂਹ ਅਫਜ਼ਾ ਦੀਆਂ ਬੋਤਲਾਂ, ਗਲਾਸ, ਪੂਰੇ ਦੁੱਧ ਦੀ ਤਿਆਰੀ ਆ ਜੀ ਲੰਗਰ ਦੀ। ਲੰਗਰ ਲੱਗਣ ਲੱਗਿਆ ਜੀ ਗੁਰੂ ਅਰਜਨ ਦੇਵ ਜੀ ਸੇਵਾ ਸੁਸਾਇਟੀ ਵੱਲੋਂ। ਪ੍ਰਮਾਤਮਾ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ, ਇਹ ਕਮੇਟੀ ਨੂੰ ਜੋ ਹਰ ਸਾਲ ਇਸ ਜਗ੍ਹਾ ਦੇ ਉੱਤੇ ਲੰਗਰ ਲਗਾਉਂਦੇ ਆ ਜੀ। ਆਹ ਦੇਖੋ ਵੀਰੇ, ਇੱਧਰਲੇ ਪਾਸਿਓਂ ਥੋੜਾ ਜਿਹਾ ਖਤਰਨਾਕ ਮਾਹੌਲ ਹੀ ਆ ਪਹਾੜਾਂ ਦਾ। ਇੱਧਰਲੇ ਪਾਸੇ ਦੇਖੋ ਪੱਥਰ ਡਿੱਗਦੇ ਆ ਜੀ। ਇਧਰੋਂ ਵੀਰੇ ਜਦੋਂ ਵੀ ਆਉਂਦੇ ਹੋ, ਕਰੇਨ ਨਾਲ ਬਾਈ ਕਰ ਰਿਹਾ ਸਾਫ਼, ਜਦੋਂ ਵੀ ਆਉਂਦੇ ਹੋ ਮਾੜਾ ਜਿਹਾ ਧਿਆਨ ਨਾਲ ਰੱਖਿਆ ਕਰੋ। ਆਹ ਰਾਸਤੇ ਦੇ ਵਿੱਚੋਂ ਪੱਥਰ ਨੀਚੇ ਡਿੱਗਦੇ ਰਹਿੰਦੇ ਆ। ਆਹ ਦੇਖੋ ਜੀ, ਇੱਧਰਲੇ ਪਾਸਿਓਂ ਪਹਾੜ ਪੂਰੇ ਬੱਦਲਾਂ ਨਾਲ ਲੱਗੇ ਪਏ ਆ, ਏਡੇ ਏਡੇ ਪਹਾੜ ਨੇ ਜੀ, ਪੂਰੇ ਬੱਦਲਾਂ ਦੇ ਨਾਲ ਲੱਗੇ ਪਿਆ, ਬੱਦਲਾਂ 'ਚ ਫਸੇ ਪਏ ਆ ਪਹਾੜ, ਐਡੇ ਐਡੇ ਪਹਾੜ ਨੇ। ਪੂਰਾ ਵਧੀਆ ਮੌਸਮ ਆ ਜੀ, ਠੰਡੀਆਂ ਠੰਡੀਆਂ ਹਵਾਵਾਂ ਆਉਂਦੀਆਂ ਨੇ ਜੀ। ਮੋਹਾਲੀ ਵਾਲੇ ਵੀਰਾਂ ਨੇ ਲੰਗਰ ਲਗਾਇਆ ਹੋਇਆ ਜੀ ਰਾਸਤੇ ਦੇ ਵਿੱਚ ਤੇ ਬਹੁਤ ਹੀ ਪਿਆਰੀ ਆਵਾਜ਼ ਦੇ ਵਿੱਚ ਵਾਹਿਗੁਰੂ ਦਾ ਸ਼ਬਦ ਸੁਣਾ ਰਹੇ ਨੇ ਜੀ। ਲਓ ਜੀ ਦੋਸਤੋ, ਆਪਾਂ ਲੰਗਰ ਛਕ ਲਿਆ ਜੀ ਤੇ ਚੱਲਦੇ ਆਪਾਂ ਹੁਣ ਗੋਬਿੰਦ ਘਾਟ ਜੀ। ਤੇ ਮੌਸਮ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਵਾ, ਅੱਗੇ ਆਪਾਂ ਨੂੰ ਟਾਈਮ ਨਾਲ ਤੁਰਨਾ ਪੈਣਾ ਜੀ। ਤੇ ਮੌਸਮ ਦੇ ਖਰਾਬ ਦੇ ਹੋਣ ਕੱਲ ਵੀ ਇਦਾਂ ਹੀ ਹੋਇਆ ਸੀਗਾ ਜੀ। ਤੇ ਆਪਾਂ ਇੱਥੋਂ ਟਾਈਮ ਨਾਲ ਹੁਣ ਲੰਗਰ ਹਾਲ ਚੋਂ ਲੰਗਰ ਛਕ ਕੇ ਅੱਗੇ ਵੱਲ ਨੂੰ ਨਿਕਲੀਏ ਜੀ। ਹਾਂਜੀ ਦੋਸਤੋ, ਆਹ ਦੇਖੋ ਜੀ, ਉਹ ਹੈਲੀਕਾਪਟਰ ਜਿਹੜਾ ਉੱਪਰ ਗੋਬਿੰਦ ਧਾਮ ਤੇ ਛੱਡ ਕੇ ਆਉਂਦਾ ਜੀ ਯਾਤਰੀਆਂ ਨੂੰ। ਆਹ ਦੇਖ ਸਕਦੇ ਹੋ ਤੁਸੀਂ, ਆਹ ਖੜਾ ਜੀ ਹੈਲੀਕਾਪਟਰ, ਉਹ ਜਿਹੜਾ ਗੋਬਿੰਦ ਧਾਮ ਤੇ ਛੱਡ ਕੇ ਆਉਂਦਾ ਜੀ ਯਾਤਰੀਆਂ ਨੂੰ, ਤੁਸੀਂ ਦੇਖ ਸਕਦੇ ਹੋ। ਆਹ ਖੜਾ ਜੀ, ਆਹ ਖੜਾ ਹੈਲੀਕਾਪਟਰ।
ਦੇਖੋ ਜੀ, ਮੌਸਮ ਪੂਰਾ ਵਧੀਆ ਹੋਇਆ ਪਿਆ ਵਾ, ਤੁਸੀਂ ਦੇਖ ਸਕਦੇ ਹੋ ਬੱਦਲ ਹੋਇਆ ਥੋੜੇ ਥੋੜੇ ਤੇ ਬਾਰਿਸ਼ ਦਾ ਮਾਹੌਲ ਆ ਜੀ ਪੂਰਾ, ਬਾਰਿਸ਼ ਪੈ ਸਕਦੀ ਆ। ਉੱਧਰ ਦੇਖੋ ਅੱਗੇ ਪੂਰਾ ਬੱਦਲਾਂ ਦੇ ਵਿੱਚ, ਦੇਖੋ ਜੀ ਬੱਦਲ ਪੂਰੇ ਫਸੇ ਪਏ ਆ ਪਹਾੜਾਂ ਦੇ ਵਿੱਚ। ਤੇ ਆਹ ਹੈਲੀਕਾਪਟਰ ਉੱਡਦਾ ਤੁਸੀਂ ਦੇਖ ਸਕਦੇ ਹੋ, ਇੱਥੋਂ ਸਵਾਰੀਆਂ ਬਹਿੰਦੀਆਂ ਨੇ ਤੇ ਗੋਬਿੰਦ ਧਾਮ ਜਾਂਦੀਆਂ। ਇੱਥੋਂ ਸਾਰੀਆਂ ਗੱਡੀਆਂ 'ਚ ਜੋ ਸਵਾਰੀਆਂ ਨੇ ਸਾਰੀਆਂ ਹੈਲੀਕਾਪਟਰ ਵਾਲੀਆਂ ਨੇ, ਇੱਥੋਂ ਹੀ ਬਹਿਣਗੀਆਂ ਸਵਾਰੀਆਂ ਤੇ ਉੱਤੇ ਜਾਣਗੀਆਂ। ਉੱਤੋਂ ਤੁਹਾਨੂੰ ਦਿਖਾਵਾਂਗੇ ਜੀ ਜਿੱਥੇ ਉੱਤਰ। ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਜੀ, ਦੇਖੋ ਗੋਬਿੰਦ ਘਾਟ ਆਪਾਂ ਕਰ ਲਈ ਆ ਜੀ ਐਂਟਰੀ। ਤੇ ਤੁਸੀਂ ਦੇਖ ਸਕਦੇ ਹੋ ਗੋਬਿੰਦ ਘਾਟ ਜੀ ਦਾ ਦੀਵਾਰਾਂ ਦੇ ਉੱਤੇ, ਐਂਗਲਾਂ ਦੇ ਉੱਪਰ ਕਿੱਦਾਂ ਕੇਸਰੀ ਝੰਡੇ ਝੂਲਦੇ ਪਏ ਆ ਜੀ। ਸੰਗਤਾਂ ਦੇ ਮੋਟਰਸਾਈਕਲ ਲੱਗੇ ਆ ਜੀ ਸਾਰੇ, ਆ ਪੁਲ ਦੇ ਰਸਤੇ ਤੋਂ ਜਾਂਦੇ ਆ ਜੀ। ਚੜ੍ਹਾਈ ਚ ਸ਼ੁਰੂ ਕਰਨੀ ਆ। ਉਹ ਸਾਹਮਣੇ ਗੋਬਿੰਦ ਘਾਟ ਆ ਜਿਹੜਾ ਗੁਰਦੁਆਰਾ ਸਾਹਿਬ ਆ, ਉਹਦੇ ਉੱਤੇ ਹੀ ਆਪਾਂ ਕਮਰੇ ਪੁੱਛਾਂਗੇ ਬਾਬਾ ਜੀ ਨੂੰ ਕਮਰਾ ਲੈਣ ਦੀ, ਤੇ ਇੱਥੋਂ ਆਪਾਂ ਸਵੇਰੇ ਆਪਣਾ ਟਰੈਕ ਸ਼ੁਰੂ ਕਰਾਂਗੇ ਜੀ ਗੋਬਿੰਦ ਘਾਟ ਤੋਂ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਜੀ ਪਾਰਕਿੰਗ ਆ ਜੀ, ਗੱਡੀਆਂ ਲੱਗਦੀਆਂ, ਤੇ ਉੱਧਰਲੇ ਪਾਸੇ ਗੋਬਿੰਦ ਧਾਮ ਗੁਰਦੁਆਰਾ ਸਾਹਿਬ ਆ। ਤੇ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਰੂਮ ਨਹੀਂ ਸੀ ਮਿਲਿਆ ਤੇ ਰੂਮ ਸਾਨੂੰ ਇੱਧਰਲੇ ਪਾਸਿਓਂ ਅਸੀਂ ਲੈ ਲਿਆ ਵਾ ਪਾਰਕਿੰਗ ਦੇ ਵਿੱਚੋਂ, ਦੇਖ ਸਕਦੇ ਹੋ ਜੀ ਆਹ ਰੂਮ ਲਿਆ ਵਾ ਅਸੀਂ ਗੁਰਦੁਆਰਾ ਸਾਹਿਬ ਜੀ ਦੇ ਵਿੱਚ। ਇਹ ਰੂਮ ਸਾਨੂੰ ਮਿਲ ਗਿਆ ਵਾ, ਚਾਰ ਹਜ਼ਾਰ ਰੁਪਈਆ ਬਾਈ ਨੇ ਮੰਗਿਆ ਸੀ ਰੂਮ ਦਾ ਤੇ ਪੱਚੀ ਸੌ ਰੁਪਏ ਦੇ ਵਿੱਚ ਇਹ ਰੂਮ ਸਾਨੂੰ ਮਿਲਿਆ ਜੀ। ਪੱਚੀ ਸੌ ਰੁਪਏ 'ਚ ਬਾਈ ਕਹਿੰਦਾ ਪੱਚੀ ਲਾਸਟ ਪੱਚੀ ਸੌ ਰੁਪਏ 'ਚ ਇਹਨਾਂ ਨੇ ਰੂਮ ਸਾਨੂੰ ਇਹ ਦੇਤਾ ਜੀ। ਦੇਖ ਸਕਦੇ ਹੋ ਛੱਤ ਦੇ ਉੱਪਰ ਵੀ ਪਾਰਕਿੰਗ ਲੱਗੀ ਹੋਈ ਆ, ਮੋਟਰਸਾਈਕਲ ਉੱਪਰ ਛੱਤ ਦੇ ਵੀ ਚੜਾਏ ਆ ਜੀ ਪਾਰਕਿੰਗ। ਉਧਰਲੇ ਪਾਸੇ ਦੇਖੋ ਜੀ ਬਰਫ਼ ਖੁਰ ਖੁਰ ਕੇ ਆ ਰਹੀ ਆ, ਤੁਸੀਂ ਦੇਖ ਸਕਦੇ ਹੋ ਜੀ। ਲੋ ਜੀ ਦੋਸਤੋ, ਇਹ ਹੈਲੀਕਾਪਟਰ ਦੇਖੋ ਜੀ ਸਵਾਰੀਆਂ ਨੂੰ ਉਤਾਰਿਆ ਆ, ਤੁਸੀਂ ਦੇਖ ਸਕਦੇ ਹੋ ਜੀ। ਹੈਲੀਕਾਪਟਰ ਆ ਗਿਆ ਸਵਾਰੀਆਂ ਨੂੰ ਲਾ ਕੇ, ਇੱਥੋਂ ਹੀ ਘੁੰਮੂਗਾ ਇਹ। ਆ ਨਾਲ ਹੀ ਇਹਦਾ ਹੈਲੀਪੈਡ ਬਣਿਆ ਹੋਇਆ ਵਾ, ਦੇਖ ਸਕਦੇ ਹੋ
ਹਾਂ ਓਏ, ਹੱਥ ਵਿੱਚ ਨਾ ਮਾਰੇ ਤਾਂ।
ਉਹ ਇੱਥੋਂ ਲੱਗਦਾ ਪਹਾੜ ਤਾਂ ਬਹੁਤ ਦੂਰ ਆ।
ਜੀ। ਇਹ ਗੁਰਦੁਆਰਾ ਸਾਹਿਬ ਜੀ ਦਾ ਮੇਨ ਗੇਟ ਆ ਜੀ, ਤੇ ਆਪਾਂ ਇੱਥੇ ਹੀ ਰੁਕਾਂਗੇ। ਕੱਲ੍ਹ ਨੂੰ ਹੇਮਕੁੰਟ ਸਾਹਿਬ ਦੀ ਚੜ੍ਹਾਈ ਕਰਾਂਗੇ ਸ਼ੁਰੂ ਆਪਾਂ, ਤੇ ਚੱਲਦੇ ਹਾਂ ਅੰਦਰ, ਦਰਸ਼ਨ ਕਰਵਾਉਂਦੇ ਹਾਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ। ਲਓ ਜੀ, ਆਪਾਂ ਗੋਬਿੰਦ ਘਾਟ ਪਹੁੰਚ ਚੁੱਕੇ ਹਾਂ ਜੀ, ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੀ ਗੋਬਿੰਦ ਘਾਟ, ਤੁਸੀਂ ਦਰਸ਼ਨ ਕਰ ਸਕਦੇ ਹੋ ਜੀ। ਅੱਜ ਰਾਤ ਆਪਾਂ ਇੱਥੇ ਹੀ ਰੁਕਾਂਗੇ ਜੀ, ਕਮਰਾ ਲਿਆ ਆਪਾਂ ਬਿਲਕੁਲ ਨਾਲ ਹੀ ਬੈਕ ਸਾਈਡ ਤੋਂ। ਇੱਥੋਂ ਤੁਰਾਂਗੇ ਸਵੇਰੇ, ਕੱਲ੍ਹ ਆਪਾਂ ਚਾਰ ਵਜੇ ਨਿਕਲਣ ਦੀ ਇੱਥੋਂ ਕੋਸ਼ਿਸ਼ ਕਰਾਂਗੇ ਜੀ। ਪੂਰੀ ਯਾਤਰਾ ਆਪਾਂ ਸ਼ੁਰੂ ਕਰਾਂਗੇ ਜੀ ਕੱਲ੍ਹ ਚੜ੍ਹਾਈ।
ਗੁਰਦੁਆਰਾ ਦੇਖੋ ਜੀ, ਪੂਰਾ ਡੈਕੋਰੇਸ਼ਨ ਕਰਕੇ ਸਜਾਇਆ ਹੋਇਆ ਗੋਬਿੰਦ ਘਾਟ। ਲਓ ਜੀ, ਤੁਸੀਂ ਦੇਖ ਸਕਦੇ ਹੋ। ਲਓ ਜੀ, ਇੱਧਰਲੇ ਪਾਸੇ ਦਰਬਾਰ ਹਾਲ ਆ। ਪੌਣੇ ਅੱਠ ਦਾ ਟਾਈਮ ਹੋ ਗਿਆ ਜੀ ਤੇ ਆਪਾਂ ਲੰਗਰ ਛਕਾਂਗੇ, ਮੱਥਾ ਟੇਕਦੇ ਆਂ ਜੀ ਤੇ ਆਪਣੇ ਕਮਰੇ ਚੱਲਾਂਗੇ ਟਾਈਮ ਸਿਰ। ਲਓ ਜੀ, ਇੱਧਰਲੇ ਪਾਸਿਓਂ ਪਿੰਨੀ ਪ੍ਰਸ਼ਾਦ ਮਿਲਦਾ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਤਸਵੀਰ ਦੇ ਦਰਸ਼ਨ ਕਰੋ ਜੀ। ਸੰਗਤਾਂ ਦਾ ਤੁਸੀਂ ਇਕੱਠ ਦੇਖ ਸਕਦੇ ਹੋ। ਗੋਬਿੰਦ ਘਾਟ ਸਾਹਿਬ ਦੇ ਉੱਤੇ ਸੰਗਤਾਂ ਦਾ ਪੂਰਾ ਇਕੱਠ ਆ ਜੀ ਦਰਸ਼ਨ ਲਈ। ਇਹ ਸਾਰੀਆਂ ਸੰਗਤਾਂ ਕੱਲ੍ਹ ਸਵੇਰੇ ਨਿਕਲਣਗੀਆਂ ਤੇ ਆਪਣੀ ਚੜ੍ਹਾਈ ਸ਼ੁਰੂ ਕਰਨਗੀਆਂ ਜੀ, ਤੇ ਆਪਾਂ ਵੀ ਚਾਰ ਵਜੇ ਆਪਣੀ ਚੜ੍ਹਾਈ ਸ਼ੁਰੂ ਕਰਾਂਗੇ ਤੇ ਲੰਗਰ ਹਾਲ 'ਚ ਚੱਲਦੇ ਹਾਂ ਜੀ ਆਪਾਂ ਫਿਰ ਹੁਣ। ਲਓ ਜੀ, ਗੁਰਦੁਆਰਾ ਸਾਹਿਬ ਜੀ ਦਾ ਦਰਬਾਰ ਹਾਲ ਆ ਜੀ, ਤੁਸੀਂ ਦੇਖ ਸਕਦੇ ਹੋ। ਦਰਸ਼ਨ ਕਰੋ ਸੰਗਤੋ, ਬਹੁਤ ਹੀ ਜ਼ਿਆਦਾ ਪਿਆਰਾ ਫੁੱਲਾਂ ਦੀ ਸਜਾਵਟ ਹੋਈ ਆ ਜੀ ਦਰਬਾਰ ਹਾਲ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਇਹ ਗੋਬਿੰਦ ਘਾਟ ਜੀ ਦਾ ਦੇਖ ਸਕਦੇ ਹੋ ਜੀ ਦਰਬਾਰ ਹਾਲ ਆ। ਬਹੁਤ ਹੀ ਪਿਆਰਾ ਫੁੱਲਾਂ ਦਾ ਕੰਮ ਹੋਇਆ ਜੀ ਦਰਬਾਰ ਸਾਹਿਬ ਜੀ ਦੇ ਵਿੱਚ।
ਸਾਸ ਸਾਸ ਸਿਮਰੋ ਗੋਬਿੰਦ, ਸਿਮਰੋ ਗੋਬਿੰਦ। ਸਾਸ ਸਾਸ ਸਿਮਰੋ ਗੋਬਿੰਦ, ਸਿਮਰੋ ਗੋਬਿੰਦ। ਸਿਮਰਨ ਅੰਤਰ ਕੀ ਉਤਰੈ ਜਿੰਦ।
ਲਓ ਜੀ, ਗੋਬਿੰਦ ਘਾਟ ਗੁਰਦੁਆਰਾ ਸਾਹਿਬ ਜੀ ਤੋਂ ਥੋੜ੍ਹਾ ਜਿਹਾ ਨਾਲ ਹੀ ਦੁਕਾਨਾਂ ਸਾਰੀਆਂ ਲੱਗੀਆਂ ਹੋਈਆਂ ਨੇ ਜੀ। ਕੋਈ ਵੀ ਸਮਾਨ ਆ ਤੁਸੀਂ, ਰੁਮਾਲ, ਪੱਗਾਂ, ਦੁਪੱਟੇ ਜੋ ਵੀ ਆ ਜੀ, ਸਾਰਾ ਸਮਾਨ ਇਹਨਾਂ ਦੁਕਾਨਾਂ ਤੋਂ ਤੁਸੀਂ ਖਰੀਦ ਸਕਦੇ ਹੋ ਜੀ। ਤੇ ਜਿਨ੍ਹਾਂ ਨੂੰ ਦੋਸਤਾਂ ਨੂੰ ਏ ਟੀ ਐਮ ਦੀ ਕੋਈ ਕਮੀ ਆਉਂਦੀ ਹੈ ਜਾਂ ਏ ਟੀ ਐਮ ਰਸਤੇ 'ਚ ਨਹੀਂ ਮਿਲਦਾ, ਤਾਂ ਉਹ ਸਾਹਮਣੇ ਜੋ ਮੈਂ ਤੁਹਾਨੂੰ ਦੁਕਾਨ ਦਿਖਾ ਰਿਹਾ ਜੀ, ਉੱਥੋਂ ਤੁਸੀਂ ਗੂਗਲ ਪੇ ਕਰਕੇ ਆਪਣੇ ਪੈਸੇ ਲੈ ਸਕਦੇ ਹੋ ਜੀ। ਉੱਥੋਂ ਥੋੜ੍ਹੇ ਜਿਹੇ ਪੈਸਿਆਂ ਦੀ ਕਟਿੰਗ ਹੁੰਦੀ ਆ। ਇਹ ਸਾਰੀਆਂ ਦੁਕਾਨਾਂ ਤੋਂ ਸਮਾਨ ਤੁਸੀਂ ਇੱਥੋਂ ਮਿਲ ਜਾਂਦਾ ਜੀ ਤੇ ਇੱਧਰੋਂ ਗੂਗਲ ਪੇ ਕਰਕੇ ਤੁਸੀਂ ਪੈਸੇ ਲੈ ਸਕਦੇ ਹੋ, ਜੋ ਅੰਕਲ ਬੈਠੇ ਨੇ। ਹਾਂਜੀ ਦੋਸਤੋ, ਆਪਾਂ ਤੁਹਾਨੂੰ ਗੁਰਦੁਆਰਾ ਗੋਬਿੰਦ ਘਾਟ ਜੀ ਦੇ ਦਰਸ਼ਨ ਕਰਾਏ ਕਿ ਜਿੱਥੇ ਆਪਾਂ ਰੁਕੇ ਹੋਏ ਆ ਜੀ, ਉਹ ਸਾਹਮਣੇ ਸਾਡਾ ਕਮਰਾ ਜੀ, ਜਿੱਥੇ ਅਸੀਂ ਕਮਰਾ ਲਿਆ ਵਾ। ਤੇ ਹੁਣ ਅਸੀਂ ਕਮਰੇ ਚੱਲੇ ਆ ਜੀ। ਇਸੇ ਰਸਤੇ ਤੋਂ ਆਪਾਂ ਸਵੇਰੇ ਬਾਈ ਕਿਲੋ ਬਾਈ ਕਿਲੋਮੀਟਰ ਦੀ ਚੜ੍ਹਾਈ ਸ਼ੁਰੂ ਕਰਾਂਗੇ ਜੀ। ਹਾਂਜੀ, ਇਸੇ ਰਸਤੇ ਤੋਂ ਆਪਾਂ ਚੜ੍ਹਾਈ ਸ਼ੁਰੂ ਕਰਾਂਗੇ ਤੇ ਨਾਲ ਦੀ ਨਾਲ ਵੀਡੀਓ ਤੇ ਨਾਲ ਬਣੇ ਰਹੋ ਜੀ।